ਓਟ ਇੱਕ ਓਂਕਾਰ ਦੀ, ਊਚ ਨੀਚ ਦਾ ਭੇਦ ਮਿਟਾ ਜਾਂਦੀ। ਉਪਕਾਰ ਉਪਚਾਰ ਦਾ ਡਾਕਟਰ ਕਰਦਾ ਤੇ ਨਾਲ ਰਹਿਮਤ ਰੱਬ ਦੀ ਆ ਜਾਂਦੀ। ਉੱਤਰ ਉਲਝਾਉਂਦੇ ਨੇ ਜਦੋਂ, ਉੱਤਰ ਉਲਝਾਉਂਦੇ ਨੇ ਜਦੋਂ ਪ੍ਰਸ਼ਨ ਔਖੇ ਆ ਜਾਂਦੇ। ਉਂਗਲ ਲਾ ਕੇ ਉਂਝ ਹੀ ਕਈ ਹੱਸਦੇ ਵਸਦੇ ਘਰਾਂ ਵਿੱਚ ਪੁਆੜੇ ਪਾ ਜਾਂਦੇ। ਉੱਲੂ ਰਾਤ ਦਾ ਤੇ ਊਠ ਸਾਥੀ ਹੁੰਦਾ ਰੇਤ ਦਾ, ਉਗਾਉਂਦਾ ਉਹੀ ਹੈ, ਉਗਾਉਂਦਾ ਉਹੀ ਹੈ ਜੋ ਮਿਹਨਤੀ ਕਿਰਸਾਨ ਹੁੰਦਾ ਖੇਤ ਦਾ। ਉਡਾਣ ਉੱਚੀ ਅਸਮਾਨ ਵਿੱਚ, ਉਡਾਣ ਉੱਚੀ ਅਸਮਾਨ ਵਿੱਚ ਜਹਾਜ਼ ਹੀ ਨਹੀਂ ਪੰਛੀ ਵੀ ਭਰਦੇ ਨੇ। ਉਮਰ ਛੋਟੀ ਵਿੱਚ, ਉਮਰ ਛੋਟੀ ਵਿੱਚ ਹੀ ਉੱਘੇ ਇਨਸਾਨ ਬਣਦੇ ਜੋ ਜ਼ਿੰਦਗੀ ਦੀ ਜੰਗ ਹੌਸਲਿਆਂ ਨਾਲ ਲੜਦੇ ਨੇ, ਜ਼ਿੰਦਗੀ ਦੀ ਜੰਗ ਹੌਸਲਿਆਂ ਨਾਲ ਲੜਦੇ ਨੇ।